ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਵੀਡੀਓ ਆਪਾਂ ਸੰਬੰਧਕਾਂ ਤੇ ਬਣਾ ਰਹੇ ਹਾਂ। ਸੰਬੰਧਕਾਂ ਦੀ ਕੀ ਅਹਿਮੀਅਤ ਹੈ? ਸੰਬੰਧਕ ਜੋ ਹੈ ਪੰਜਾਬੀ ਦੇ ਵਿੱਚ ਔਰ ਦੋ ਨਾਮ ਜਾਂ ਪੜਨਾਮ ਦੇ ਪਿੱਛੇ ਲੱਗ ਕੇ ਦੂਜੇ ਵਾਕ ਦੇ ਨਾਲ ਜਾਂ ਦੂਜੇ ਸ਼ਬਦਾਂ ਦੇ ਨਾਲ ਸੰਬੰਧ ਬਣਾਉਂਦੇ ਨੇ, ਉਸ ਵਾਕ ਨੂੰ ਪੂਰਾ ਕਰਦੇ ਨੇ। ਔਰ ਜੇ ਸੰਬੰਧ ਵਿੱਚੋਂ ਕੱਢ ਦਿੱਤਾ ਜਾਵੇ ਨਾ, ਤਾਂ ਉਸ ਉਸ ਸੈਂਟੈਂਸ ਦੀ ਉਹ ਉਸ ਸੈਂਟੈਂਸ ਦੀ ਕੋਈ ਵੁੱਕਤ ਨਹੀਂ ਰਹਿੰਦੀ, ਉਹਦੇ ਭਾਵ ਮੀਨਿੰਗਲੈਸ ਹੋ ਜਾਂਦਾ, ਉਹਦਾ ਕੋਈ ਮਾਇਨਾ ਨਹੀਂ ਰਹਿ ਜਾਂਦਾ। ਸੋ ਸੰਬੰਧਕ ਜਿਹੜੇ ਆ ਉਹ ਬਹੁਤ ਹੀ ਇੰਪੋਰਟੈਂਟ ਨੇ ਔਰ ਬਹੁਤ ਜ਼ਰੂਰੀ ਨੇ। ਔਰ ਅੱਜ ਆਪਾਂ ਸੰਬੰਧਕਾਂ ਦੇ ਵਿੱਚੋਂ, ਸੰਬੰਧਕ ਜਿਹੜੇ ਨੇ ਬਹੁਤ ਆ, ਅੱਜ ਸ਼ੁਰੂਆਤ ਸੰਬੰਧਕਾਂ ਦੀ ਕਰ ਰਹੇ ਹਾਂ। ਉਹ ਇਹਨਾਂ ਸੰਬੰਧ ਸੰਬੰਧਕਾਂ ਦੇ ਵਿੱਚੋਂ ਕੁਛ ਸੰਬੰਧਕ ਜਿਹੜੇ ਆ ਉਹਨਾਂ ਬਾਰੇ ਆਪਾਂ ਜਿਹੜੀ ਆ ਅੱਜ ਦੀ ਵਿਚਾਰ ਕਰਨੀ ਹੈ। ਸੋ ਇਹ ਗੁਰਬਾਣੀ ਦੀਆਂ ਜਿਹੜੀਆਂ ਹੈ ਪੰਕਤੀਆਂ ਇਹ ਲਿਖੀਆਂ ਨੇ ਔਰ ਇਹਨਾਂ ਦੇ ਅਨੁਸਾਰ ਇਹਨਾਂ ਦੀ ਰੋਸ਼ਨੀ ਦੇ ਵਿੱਚ ਆਪਾਂ ਇਹਨਾਂ ਦੀ ਵਿਚਾਰ ਕਰਦੇ ਹਾਂ। ਸਾਧ ਸੰਗਤ ਜੀ, ਇਹ ਸੰਬੰਧਕ ਨੇ ਤੇ ਸੰਬੰਧਕ ਕਿਹੜੇ ਕਿਹੜੇ ਨੇ ਜਿਨ੍ਹਾਂ ਦੀ ਅੱਜ ਵਿਚਾਰ ਕਰਦੇ ਹਾਂ। ਬਾਕੀ ਕੰਟੀਨਿਊਸਲੀ ਇਸੇ ਤਰ੍ਹਾਂ ਚੱਲੇ ਚੱਲਣਗੇ, ਅਗਲੀ ਵੀਡੀਓ 'ਚ ਅਗਲੇ ਆ ਜਾਣਗੇ, ਫਿਰ ਅੱਗੇ ਚੱਲਾਂਗੇ। ਇਹ ਹੈ ਪਾਸ, ਪਾਸੀ, ਪਾਹੇ, ਪਾਹਾ, ਨਿਕਟ, ਉਪਕੰਠ, ਨਜ਼ੀਕ, ਕੁੰਨ। ਕੁੰਨ ਹੈ ਸਾਧ ਸੰਗਤ, ਇਹ ਲਫ਼ਜ਼ ਹੈ ਕੁੰਨ, ਸੋਰੀ ਕੰਨ ਹੈ, ਕੰਨ, ਇਹ ਹੈ ਕੰਨ, ਕੰਨ ਹੈ ਔਰ ਮਾਹੀ। ਅੱਗੇ ਇਹਦਾ ਹੈ ਆਹ ਤੁਕ ਲਿਖੀ ਹੈ, ਕਰ ਜੋੜ ਗੁਰ ਪਹਿ ਕਰ ਬੇਨੰਤੀ, ਰਾਹ ਪਾਧਰ ਗੁਰ ਦੱਸੈ। ਕਰ ਜੋੜ, ਕਰ ਕੀ ਹੈ ਸਾਧ ਸੰਗਤ? ਹੱਥ, ਹੱਥ। ਇਹ ਵੇਖੋ, ਕਰ ਨੂੰ ਔਂਕੜ ਨਹੀਂ ਲੱਗਿਆ, ਜੇ ਲੱਗਿਆ ਹੁੰਦਾ ਇੱਕ ਹੱਥ ਹੋ ਜਾਣਾ ਸੀ, ਹੁਣ ਹੈ ਦੋ ਹੱਥ। ਤਾਂ ਵੈਸੇ ਵੇਖਿਆ ਵੀ ਜਾਏ ਤੇ ਜੋੜਨੇ ਤੇ ਦੋ ਹੱਥ ਹੀ ਜੋੜਨੇ, ਇਸ ਕਰਕੇ ਬਹੁਵਚਨ ਹੈ। ਇਹ ਸਿਰਫ ਤੇ ਸਿਰਫ ਦੱਸਣ ਵਾਸਤੇ ਹੈ ਤਾਂ ਕਿ ਆਪਾਂ ਪਿੱਛੇ ਜਿਹੜੀ ਰਿਵੀਜ਼ਨ ਕੀਤੀ ਹੋਈ ਆ ਉਹ ਵੀ ਨਾਲ ਦੀ ਨਾਲ ਹੀ ਹੋਈ ਜਾਵੇ। ਇਹ ਕਰ ਤਾਂ ਹੈ ਇੱਥੇ, ਇਹ ਦੋਨੇ ਹੈ, ਬਹੁਵਚਨ ਹੈ। ਕਰ ਜੋੜ ਗੁਰ ਪਹਿ ਕਰ ਬੇਨੰਤੀ, ਗੁਰ ਪਹਿ ਪਾਸ, ਗੁਰ ਪਹਿ ਗੁਰ ਪਾਸ। ਹੁਣ ਸਾਧ ਸੰਗਤ ਗੁਰ ਆ ਗਿਆ, ਔਂਕੜ ਨਹੀਂ ਲੱਗਿਆ, ਇਹਦਾ ਕਾਰਨ ਕੀ ਹੈ? ਇਹ ਆਹੀ ਕਾਰਨ ਹੈ ਸੰਬੰਧਕ ਦਾ। ਸੰਬੰਧਕ ਜਿਹੜਾ ਹੈਗਾ ਆ ਗਿਆ, ਇਸ ਕਰਕੇ ਇਹ ਲੱਗਿਆ ਨਹੀਂ ਜਾਂ ਇਹ ਕੋਲੋਂ ਚੱਕਿਆ ਗਿਆ, ਜਿਸ ਤਰ੍ਹਾਂ ਉਹਨੂੰ ਮਰਜ਼ੀ ਸਮਝ ਲਓ।
ਤਾਂ ਨਹੀਂ ਲੱਗਿਆ ਇਹ ਇਹ ਪਹਿ ਆ ਗਿਆ। ਪਹਿ ਕੀ ਹੈ? ਸੰਬੰਧਕ। ਜੇ ਸੰਬੰਧਕ ਅੱਗੇ ਆ ਜਾਵੇ, ਕਿਸੇ ਨਾਮ ਜਾਂ ਪੜਨਾਮ ਦੇ ਅੱਗੇ ਆ ਜਾਏ, ਤਾਂ ਉਹਦੇ ਜਿਹੜਾ ਹੈ ਔਂਕੜ ਜਿਹੜਾ ਹੈ ਉਹ ਚੱਕਿਆ ਜਾਂਦਾ ਹੈ। ਪੈ ਕਰ ਬੇਨਤੀ, ਕਰ ਬੇਨਤੀ, ਬੇਨਤੀ ਕਰ, ਇਹ ਜੋ ਹੈ ਇੰਪੈਰੇਟਿਵ ਮੂਡ ਚ ਆ ਗਿਆ। ਬੇਨੰਤੀ। ਰਾਹ ਪਾਧਰ ਗੁਰ ਦੱਸੇ, ਰਾਹ ਰਸਤਾ, ਮਾਰਗ, ਪਾਧਰ ਸਹੀ ਰਸਤਾ, ਗੁਰ ਦੱਸੇ ਗੁਰੂ, ਗੁਰ ਗੁਰੂ, ਦੱਸੇ ਦੱਸਦਾ ਹੈ, ਦੱਸੇ ਦੱਸਦਾ ਹੈ। ਪ੍ਰੈਜ਼ੈਂਟ ਟੈਂਸ ਦੀ ਨਿਸ਼ਾਨੀ ਲੱਗੀ ਹੈ, ਦਸ ਦਲਾਵਾਂ, ਇਹ ਆਪਾਂ ਪੜ੍ਹ ਚੁੱਕੇ ਹਾਂ ਪਹਿਲਾਂ। ਸੋ ਜਨ ਮਿਲਿਆ ਹਰ ਪਾਸੀ, ਸੋ ਜਨ ਮਿਲਿਆ, ਉਹ ਜਨ ਮਿਲਿਆ, ਹਰ ਪਾਸੀ, ਹਰ ਪਾਸੀ ਤੋਂ ਭਾਵ ਪਾਸ ਹੈ। ਪਾਸੀ ਆ ਜਿਹੜਾ ਪਾਸ ਹੈ ਨਾ, ਇਹੀ ਇਹਦਾ ਆ ਜਿਹੜਾ ਰੂਪ ਆ ਬਣ ਜਾਂਦਾ, ਕਿਉਂਕਿ ਛੰਦ ਦੀ ਚਾਲ ਵੇਖ ਕੇ, ਚਾਲ ਦੇ ਮੁਤਾਬਕ ਜਿਹੜਾ ਇਹਨੂੰ ਢਾਲ ਲਿਆ ਜਾਂਦਾ, ਢਾਲਿਆ ਗਿਆ। ਇਸ ਕਰਕੇ ਇਹ ਪਾਸੀ ਬਣ ਗਿਆ। ਇਹਦਾ ਮਤਲਬ ਆਹੀ ਆ ਪਾਸ। ਸੋ ਜਨ ਮਿਲਿਆ ਹਰ ਪਾਸੀ, ਹਰ ਪਾਸ, ਸਦਾ ਸਦਾ ਵਡਿਆਈਆਂ ਨਾਨਕ ਗੁਰ ਪਾਸ। ਸਦਾ ਸਦਾ ਵਡਿਆਈਆਂ ਉਸ ਹੇ ਨਾਨਕ ਗੁਰ ਪਾਸ। ਗੁਰ ਪਾਸ ਫਿਰ ਆ ਗਿਆ, ਗੁਰ ਔਂਕੜ ਨਹੀਂ ਲੱਗਿਆ। ਪਾਸ, ਪਾਸ ਕੀ ਹੈ? ਪਾਸ ਇਹ ਚੱਕਿਆ ਗਿਆ, ਔਂਕੜ ਚੱਕਿਆ ਗਿਆ, ਕਿਉਂਕਿ ਪਾਸ ਕੀ ਹੈ? ਸੰਬੰਧਕ, ਇਹ ਸੰਬੰਧਕ ਆ। ਸਦਾ ਸਦਾ ਵਡਿਆਈਆਂ ਨਾਨਕ ਗੁਰ ਪਾਸ, ਹੇ ਨਾਨਕ ਉਸ ਗੁਰੂ ਦੇ ਪਾਸ ਸਦਾ ਸਦਾ ਵਡਿਆਈਆਂ, ਹਮੇਸ਼ਾ ਉਹਦੇ ਕੋਲੇ ਵਡਿਆਈਆਂ ਹੁੰਦੀਆਂ ਨੇ। ਸਦਾ ਸਦਾ ਵਡਿਆਈਆਂ ਨਾਨਕ ਗੁਰ ਪਾਸ, ਗੁਰੂ ਦੇ ਕੋਲ ਸਦਾ ਹੀ ਵਡਿਆਈਆਂ ਹੁੰਦੀਆਂ ਨੇ। ਵਡਿਆਈਆਂ। ਹਰ ਜਨ ਨਿਕਟ, ਨਿਕਟ ਹਰ ਜਨ ਹੈ, ਹਰ ਜਨ, ਹਰ ਜਨ ਨਿਕਟ, ਹਰੀ ਦੇ ਜਨ ਜਿਹੜੇ ਆ ਉਹ ਨਿਕਟ ਨੇ। ਹਰ ਜਨ ਨਿਕਟ, ਨਿਕਟ ਹਰ ਜਨ ਹੈ। ਜਿਹੜਾ ਹਰੀ ਹੈ ਉਹ ਉਹ ਆਪਦੇ ਜਨਾਂ ਦੇ, ਆਪਦੇ ਜਿਹੜੇ ਜਨ ਨੇ ਨਾ ਹੁੰਦੇ, ਦਾਸ ਨੇ, ਜਨ ਨੇ, ਉਹਨਾਂ ਦੇ ਨਿਕਟ ਵਸਦਾ ਤੇ ਨਿਕਟ ਹਰ ਜਨ, ਤੇ ਜਿਹੜੇ ਹਰੀ ਦੇ ਜਨ ਆ ਉਹ ਉਹਦੇ ਨਿਕਟ ਵਸਦੇ ਆ, ਨੇੜੇ ਵਸਦੇ ਆ। ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਹਰੀ ਦੇ ਵਸਦੇ ਹਨ। ਹਰ ਰਾਖੇ ਕੰਠ ਜਨ ਧਾਰੇ, ਹਰ ਹਰ ਰਾਖੈ ਰੱਖਦਾ ਹੈ, ਕੰਠ, ਕੰਠ ਨਾਲ, ਕੰਠ ਨਾਲ, ਕੰਠ ਦੇ ਨਾਲ ਲਾ ਕੇ, ਜਨ ਧਾਰੇ ਤੇ ਜਨ ਨੂੰ ਧਾਰ ਕੇ ਕੰਠ ਦੇ ਨਾਲ ਲਗਾ ਕੇ ਰੱਖਦਾ। ਹਰ ਰਾਖੇ, ਹਰੀ ਰੱਖਦਾ ਹੈ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਜਿਸ ਜਲ ਜਲ ਨਿਧ, ਜਲ ਨਿਧ ਅੰਮ੍ਰਿਤ ਜਲ, ਕਾਰਨ ਉਸ ਜਿਹਦੇ ਕਾਰਨ ਤੁਮ ਜਗ ਆਏ, ਤੁਸੀਂ ਜਗ ਦੇ ਵਿੱਚ, ਇਸ ਦੁਨੀਆ ਦੇ ਵਿੱਚ ਆਏ ਹੋ, ਸੰਸਾਰ ਦੇ ਵਿੱਚ ਆਏ ਹੋ। ਸੋ ਅੰਮ੍ਰਿਤ, ਉਹ ਅੰਮ੍ਰਿਤ, ਜਲ ਜਲਨੇ ਤੋਂ ਭਾਵ ਅੰਮ੍ਰਿਤ ਹੈ। ਜਿਸ ਅੰਮ੍ਰਿਤ ਨੂੰ ਭਾਲਦੇ ਫਿਰਦੇ ਆ ਨਾ, ਉਹ ਜਿਹਦੇ ਕਾਰਨ ਜਗ ਦੇ ਵਿੱਚ ਆਏ ਹੋ, ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਉਹ ਅੰਮ੍ਰਿਤ, ਉਹ ਅੰਮ੍ਰਿਤ ਕਿੱਥੇ ਹੈ? ਸੋ ਅੰਮ੍ਰਿਤ, ਉਹ ਅੰਮ੍ਰਿਤ ਗੁਰ ਪਾਹੀ ਜੀਓ। ਗੁਰ ਪਾਹੀ, ਪਾਹੀ ਕੀ ਹੈ? ਪਾਸ। ਪਾਹੀ ਪਾਸ, ਪਾ ਪਾਹੀ ਪਾਸ, ਪਾਹਤ ਪਾ ਪਾਹੀ ਬਣ ਗਿਆ, ਪਾਹਾ ਹੋਇਆ, ਪਾਹੀ ਹੋਇਆ। ਇਹ ਛੰਦ ਦੀ ਚਾਲ ਦੇ ਮੁਤਾਬਕ ਹੈ। ਅੰਮ੍ਰਿਤ ਗੁਰ ਪਾਹੀ, ਆ ਗੁਰ ਆ ਗਿਆ, ਗੁਰ ਨੂੰ ਔਂਕੜ ਨਹੀਂ ਲੱਗਿਆ, ਕਿਉਂਕਿ ਆ ਜਿਹੜਾ ਹੈ ਪਾਹੀ ਜਿਹੜਾ ਹੈ ਇਹ ਕੀ ਹੈ? ਸੰਬੰਧਕ ਹੈ। ਸੰਬੰਧਕ ਜਦੋਂ ਇੱਥੇ ਆ ਜਾਂਦਾ, ਇਹ ਕੁਛ ਕੁ ਸੰਬੰਧਕ ਨੇ ਔਰ ਇਹ ਜ਼ਿਆਦਾ ਸਮਾਂ ਨਹੀਂ ਲੱਗਦਾ ਇਹਨਾਂ ਨੂੰ, ਦੋ ਚਾਰ ਵਾਰੀ ਵੇਖੋ ਵੀਡੀਓ ਜਾਂ ਪੜ੍ਹੋ, ਉਹ ਪਤਾ ਲੱਗ ਜਾਂਦਾ। ਇਸ ਕਰਕੇ ਇਹ ਗੁਰ ਪਾਹੀ ਜੀਓ। ਅੱਗੇ ਹੈ ਕਹੋ ਬੇਨੰਤੀ ਆਪਣੇ ਸਤਿਗੁਰ ਪਾਹੇ। ਕਹੋ ਬੇਨਤੀ, ਕਹੋ ਭਾਈ ਆਪਣੇ ਸਤਿਗੁਰ ਪਾਹੇ, ਆਪਣੇ ਸਤਿਗੁਰ ਦੇ ਪਾਹ, ਪਾਹੇ ਪਾਸ। ਪਾਹੇ ਕੀ ਹੈ? ਪਾਸ। ਪਾਹੇ ਕੀ ਹੈ? ਪਾਸ। ਪਾਹੇ ਪਾਸ। ਸਾਧ ਜਨਾਂ ਕੀ ਚਰਨੀ ਪਾਹਾ, ਸਾਧ ਜਨਾਂ ਦੀ, ਸਾਧੂ ਜਨਾਂ ਕੀ ਦੀ ਚਰਣੀ, ਚਰਨੀ ਪਾਹਾ, ਚਰਨੀ ਚਰਨ ਪ੍ਰਾਪਤ, ਚਰਨਾਂ 'ਚ ਪੈ, ਪਾਸ ਜਾ, ਚਰਨਾਂ ਦੇ ਪਾਸ ਜਾ। ਸਾਧ ਜਨਾਂ ਕੀ ਚਰਨੀ ਪਾਹਾ। ਆਏ ਨਾ ਸਕਾਂ ਤੁਝ ਕੰਨ, ਤੁਝ ਕੰਨ ਹੁੰਦਾ ਤੇ ਪਾਸ, ਇਹਦਾ ਮਤਲਬ ਪਾਸ ਹੈ। ਆਏ ਨਾ ਸਕਾਂ ਤੁਝ ਕੰਨ, ਮੈਂ ਆ ਨਾ ਸਕਾਂ ਪਿਆਰੇ ਤੇਰੇ ਕੋਲ, ਭੇਜ ਨਾ ਸਕਾਂ ਕੋਈ, ਤੇ ਨਾ ਮੈਂ ਕਿਸੇ ਨੂੰ ਤੇਰੇ ਕੋਲੇ ਭੇਜ ਸਕਾਂ। ਆਪਦੀ ਮਜਬੂਰੀ ਦੱਸੀ ਹੈ ਕਿ ਮੈਂ ਤੇਰੇ ਕੋਲੇ ਪਿਆਰੇ ਆ ਨਹੀਂ ਸਕਦਾ ਤੇ ਨਾ ਮੈਂ ਮੈਂ ਕਿਸੇ ਨੂੰ ਭੇਜ ਸਕਦਾ। ਇਹਦੇ ਅੱਖਰੀ ਅਰਥ, ਗੁਰ ਕੇ ਸ਼ਬਦ ਨਜ਼ੀਕ ਪਛਾਣੋ। ਗੁਰ ਕੈ ਸ਼ਬਦ, ਗੁਰੂ ਦੇ ਸ਼ਬਦ ਰਾਹੀਂ ਕਰਨ ਕਾਰਕ ਆਪਾਂ ਪੜ੍ਹਿਆ ਹੋਇਆ, ਕਰਨ ਕਾਰਕ ਕੀ ਆ? ਕਾ ਇਹ ਇੱਕ ਕਾਰਕ ਹੈ, ਕਾਰਕ ਹੈ, ਉਹਦੇ ਰਾਹੀਂ ਸ਼ਬਦ ਬਣ ਗਿਆ ਰਾਹੀਂ। ਗੁਰ ਕੈ ਸ਼ਬਦ ਦੇ ਸ਼ਬਦ ਦੇ ਰਾਹੀਂ ਨਜ਼ੀਕ ਪਛਾਣੋ, ਨਜ਼ੀਕ ਹੈ ਨੇੜੇ, ਪਛਾਣੋ ਨੇੜੇ, ਪਛਾਣੋ ਉਸ ਪਰਮਾਤਮਾ ਨੂੰ ਤੁਸੀਂ ਨੇੜੇ ਪਛਾਣੋ। ਇਹ ਗੁਰ ਕੇ ਸ਼ਬਦ, ਕਿਉਂਕਿ ਉਹ ਅੰਦਰ ਵਸਦਾ, ਪਰ ਉਹਨੂੰ ਨੇੜੇ ਕਿਵੇਂ ਪਛਾਣੀਏ, ਕਿਵੇਂ? ਉਹ ਆਹ ਕਹਿੰਦਾ ਗੁਰ ਕੇ ਸ਼ਬਦ, ਗੁਰ ਕੇ ਸ਼ਬਦ ਦੇ ਰਾਹੀਂ ਉਹਨੂੰ ਪਛਾਣੋ। ਪਿਰ ਨਜ਼ੀਕ ਨ ਬੂਝੇ ਬਾਪੁੜੀ ਸਤਿਗੁਰ ਦੀਆ ਦਿਖਾਏ। ਪਿਰ ਨਜ਼ੀਕ ਨ ਬੁੱਝੇ ਬਾਪੁੜੀ, ਪਿਰ ਪਿਰ ਪਤੀ, ਨਜ਼ੀਕ ਉਹਨੂੰ ਪਤੀ ਨੂੰ ਨਜ਼ੀਕ ਨਾ ਬੁੱਝੇ, ਨਹੀਂ ਬੁੱਝਦੀ ਇਹ ਬਾਪੁੜੀ ਵਿਚਾਰੀ, ਇਹ ਜੀਵ ਇਸਤਰੀ, ਸਤਿਗੁਰ ਦੀਆ ਦਿਖਾਏ, ਪਰ ਸਤਿਗੁਰ ਨੇ ਦਿਖਾ ਦਿੱਤਾ ਉਹਨੂੰ। ਸਤਿਗੁਰ ਨੇ ਉਸ ਜੀਵ ਇਸਤਰੀ ਨੂੰ ਦਿਖਾ ਤਾ, ਉਹ ਨਜ਼ੀਕ ਨਹੀਂ ਸਮਝਦੀ ਪਰ ਉਹਨੇ ਦਿਖਾਤਾ, ਸਤਿਗੁਰ ਨੇ ਦਿਖਾਤਾ ਵੀ ਤੇਰੇ ਨਜ਼ਦੀਕ ਹੈ, ਤੇਰੇ ਅੰਦਰ ਹੀ ਹੈ।
ਨਦੀ ਉਪਕੰਠ ਜੈਸੇ ਘਰ ਤਰਵਰ। ਨਦੀ ਉਪਕੰਠ, ਨਦੀ ਦਾ ਉਪਕੰਠ ਕਿਨਾਰਾ, ਨਦੀ ਦੇ ਕਿਨਾਰੇ ਦੇ ਉੱਤੇ ਉਪਕੰਠ ਜੈਸੇ ਘਰ, ਜਿਵੇਂ ਕੋਈ ਘਰ ਹੋਵੇ ਜਾਂ ਤਰਵਰ ਹੋਵੇ, ਕੋਈ ਦਰਖਤ ਲੱਗਿਆ ਹੋਵੇ, ਠੀਕ ਹੈ। ਸਰਪਨ ਘਰ ਘਰ ਮਾਹੀ, ਉਹ ਜੇ ਲੱਗਿਆ ਹੋਵੇ ਨਾ, ਤੇ ਜਦੋਂ ਨਦੀ ਦਾ ਵਹਾਨ ਹੁੰਦਾ, ਬਹੁਤ ਉਹਦੇ 'ਚ ਆ ਜਾਂਦਾ ਪਾਣੀ ਤਕੜਾ, ਤਾਂ ਉਸ ਵੇਲੇ ਜਿਹੜਾ ਹੈ ਉਹ ਘਰ ਵੀ ਨਹੀਂ ਰਹਿੰਦਾ ਤੇ ਉਸ ਤਰਵਰ ਜਿਹੜਾ ਹੈ ਉਹ ਵੀ ਨਹੀਂ ਰਹਿੰਦਾ, ਦਰਖਤ ਵੀ ਨਹੀਂ ਰਹਿੰਦਾ। ਅੱਗੇ ਸਰਪਨ ਘਰ ਘਰ ਮਾਹੀ, ਸਰਪਨ ਜਿਹੜੀ ਹੈ ਉਹ ਸੱਪਣੀ ਹੈ, ਉਹ ਸੱਪਣੀ ਦਾ ਘਰ ਜਿਹੜਾ ਉਹ ਘਰ ਮਾਹੀ, ਉਹ ਘਰ ਦੇ ਵਿੱਚ ਹੀ ਹੈ, ਕਿਸੇ ਮਨੁੱਖ ਦੇ ਘਰ ਦੇ ਵਿੱਚ ਹੀ ਹੈ। ਘਰ ਘਰ ਮਾਹੀ। ਹੁਣ ਸਰਪਨ ਘਰ ਆ ਗਿਆ, ਇਹਨੂੰ ਤਾਂ ਲੱਗ ਗਿਆ, ਆਹ ਘਰ ਨੂੰ ਔਂਕੜ ਕਿਉਂ ਨਹੀਂ ਲੱਗਿਆ? ਇਹਨੂੰ ਲੱਗ ਗਿਆ ਤੇ ਇਹਨੂੰ ਕਿਉਂ ਨਹੀਂ ਲੱਗਿਆ? ਕਿਉਂ ਨਹੀਂ ਲੱਗਿਆ? ਮਾਹੀ ਆ ਗਿਆ। ਆਹ ਮਾਹੀ ਹੈ, ਕੀ ਹੈ? ਇਹ ਸੰਬੰਧਕ ਆ, ਇਹ ਸੰਬੰਧ ਕਰਕੇ ਨਹੀਂ ਲੱਗਿਆ। ਹੁਣ ਸਾਨੂੰ ਔਂਕੜਾਂ ਦਾ ਤਕਰੀਬਨ ਤਕਰੀਬਨ ਪਤਾ ਲੱਗ ਜਾਂਦਾ ਕਿ ਇਹ ਸੰਬੰਧਕ ਆਇਆ ਤੇ ਸੰਬੰਧਕ ਕਾਫੀ ਨੇ, ਉਹਨਾਂ ਦੀ ਹੁਣ ਆਪਾਂ ਵਾਰੋ ਵਾਰੀ ਕਰੀ ਜਾਣੇ, ਅੱਗੇ ਆ ਕੇ ਉਹ ਸਭ ਨੂੰ ਸਮਝ ਆਈ ਜਾਣੀ ਹੈ। ਘਰ ਇੱਥੇ ਲੱਗ ਗਿਆ, ਇੱਥੇ ਨਹੀਂ ਲੱਗਿਆ, ਨਹੀਂ ਲੱਗਿਆ, ਕਿਉਂ ਨਹੀਂ ਲੱਗਿਆ? ਆ ਮਾਹੀ ਆ ਗਿਆ। ਮਾਹੀ ਕੀ ਹੈ? ਸੰਬੰਧਕ ਹੈ। ਸੋ ਇਸ ਕਰਕੇ ਇਹ ਨਹੀਂ ਆਇਆ। ਸੋ ਸਾਧ ਸੰਗਤ, ਇੰਨੀ ਕੁ ਜਿਹੜੀ ਵਿਚਾਰ ਹੈ ਉਹ ਪ੍ਰਵਾਨ ਕਰਨੀ ਔਰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ, ਸਬਸਕ੍ਰਾਈਬ ਕਰਨੀ, ਤਾਂ ਕਿ ਸੰਗਤਾਂ ਤੱਕ ਜਿਹੜੀ ਆ ਇਹ ਪਹੁੰਚ ਸਕੇ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।